ਹਰ ਬਿਨ ਕੋਈ ਮਾਰ ਜਿਵਾਲ ਨ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਹਰ ਬਿਨ ਕੋਈ ਮਾਰ ਜਿਵਾਲ ਨ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਪ੍ਰਭੂ ਦੀ ਇੱਛਾ ਤੋਂ ਬਿਨਾਂ ਸਾਨੂੰ ਕੋਈ ਨਹੀਂ ਮਾਰ ਸਕਦਾ, ਇਸ ਕਰਕੇ ਨਿਸ਼ਚਿੰਤ ਹੋ ਕੇ ਰਹੋ। ਉਸ ਤੋਂ ਅੱਗੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੂਹੀ ਰਾਗ ਵਿੱਚ ਲਿਖਿਆ ਹੈ, ਤੰਤ ਮੰਤ ਪਾਖੰਡ ਨ ਜਾਣਾ, RAM ਹਿਰਦੈ ਮਨ ਮਾਨਿਆ। ਧਿਆਨ ਨਾਲ ਇਹ ਤੁਕ ਸੁਣ ਲਓ ਅਤੇ ਆਪ ਜੀ ਵੀ ਸਾਰੇ ਪੜ੍ਹੋ। ਤੰਤ ਮੰਤ ਪਾਖੰਡ ਨ ਜਾਣਾ, RAM ਹਿਰਦੈ ਮਨ ਮਾਨਿਆ।
ਤੰਤ ਮੰਤ ਪਖੰਡ ਨਾ ਜਾਣਾ, RAM ਹਿਰਦੈ ਮਨ ਮਾਨਿਆ। ਤੰਤ ਮੰਤ ਪਖੰਡ ਨਾ ਜਾਣਾ, RAM ਹਿਰਦੈ ਮਨ ਮਾਨਿਆ।
ਤੰਤ ਮੰਤ ਪਾਖੰਡ ਨਾ ਜਾਣਾ, RAM ਹਿਰਦੈ ਮਨ ਮਾਨਿਆ। ਤੰਤ ਮੰਤ ਪਾਖੰਡ ਨਾ ਜਾਣਾ,
RAM ਹਿਰਦੈ ਮਨ ਮਾਨਿਆ। ਤੰਤ ਮੰਤ ਪਖੰਡ ਨਾ ਜਾਣਾ, RAM ਹਿਰਦੈ ਮਨ ਮਾਨਿਆ। ਤੰਤ ਮੰਤ ਪਖੰਡ ਨਾ ਜਾਣਾ, RAM ਹਿਰਦੈ ਮਨ ਮਾਨਿਆ।
ਸਾਧ ਸੰਗਤ ਜੀਓ, ਹਰ ਬਿਨ ਕੋਈ ਮਾਰ ਜਿਵਾਲ ਨਾ ਸਕੇ। ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲੀ ਗੱਲ ਇਹ ਆਪਣੇ ਮਨ ਵਿੱਚ ਪੱਕੀ ਕਰ ਲਓ ਕਿ ਅਸੀਂ ਸਤਿਗੁਰੂ ਵਾਲੇ ਹਾਂ। ਸਤਿਗੁਰੂ ਵਾਲਿਆਂ ਨੂੰ ਕਿਸੇ ਦਾ ਟੂਣਾ ਟੱਪਣ ਕੋਈ ਨਹੀਂ ਛੋਹ ਨਹੀਂ ਸਕਦਾ। ਇਹ ਗੱਲ ਪੱਕੀ ਕਰ ਲਓ ਆਪਣੇ ਮਨ ਵਿੱਚ। ਇਸ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਵੀ ਗੱਲ ਜਿਹੜੀ ਤਰਕ ਸੰਗਤ ਹੈ ਉਹ ਵੀ ਵਿਚਾਰ ਲਓ ਕਿ ਜੇ ਜਾਦੂ ਮੰਤਰ ਟੂਣੇ ਕੀਤਿਆਂ ਕੋਈ ਮਰਦਾ ਹੋਵੇ, ਕੋਈ ਬਿਮਾਰ ਹੋ ਸਕਦਾ ਹੋਵੇ, ਕਿਸੇ ਨੂੰ ਤਬਾਹ ਕੀਤਾ ਜਾ ਸਕਦਾ ਹੋਵੇ, ਫੇਰ ਕਿਸੇ ਵੀ ਦੇਸ਼ ਨੂੰ ਕੋਈ ਫੌਜ ਜਾਂ ਪੁਲਿਸ ਰੱਖਣ ਦੀ ਲੋੜ ਨਹੀਂ। ਫਿਰ ਤੇ ਮੰਦਰੀ ਬੜੇ ਨੇ, ਮੰਤਰ ਜੰਤਰ ਕੀਤਾ ਤੇ ਫੂੰ ਕੀਤੀ ਨਹੀਂ। ਇਸ ਕਰਕੇ ਆਪ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਟੂਣੇ ਟੱਪਣ ਜੰਤਰ ਮੰਤਰ ਦੇ ਡਰ ਤੋਂ ਰਹਿਤ ਹੋ ਜਾਓ। ਮੈਨੂੰ ਕਿਸੇ ਨੇ ਕੁਝ ਕਰ ਦਿੱਤਾ ਜਾਂ ਮੈਨੂੰ ਕੋਈ ਬਾਹਰਲੀ ਚੀਜ਼ ਚੁੰਬੜ ਗਈ। ਜੇ ਤੁਸੀਂ ਗੁਰੂ ਵਾਲੇ ਹੋ, ਜੇ ਤੁਸੀਂ ਨਾਮ ਜਪਦੇ ਹੋ, ਗੁਰਬਾਣੀ ਪੜ੍ਹਦੇ ਹੋ, ਤੁਹਾਨੂੰ ਕੋਈ ਚੀਜ਼ ਨਹੀਂ ਚੁੰਬੜ ਸਕਦੀ, ਨਾ ਤੁਹਾਡੇ ਤੇ ਕੋਈ ਜਾਦੂ ਟੂਣਾ ਚੱਲ ਸਕਦਾ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਲਯੁਗ ਦੇ ਅਵਤਾਰ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ 40 ਯੁੱਗ ਤਪੱਸਿਆ ਕਰਕੇ ਗੁਰਮੰਤਰ ਤੁਹਾਨੂੰ ਦਿੱਤਾ। ਉਸ ਗੁਰਮੰਤਰ ਦਾ ਜਾਪ ਕਰਨ ਵਾਲੇ ਤੇ ਕੋਈ ਟੂਣਾ ਟੱਪਣ ਜਾਦੂ ਮੰਤਰ ਕਿਸੇ ਦਾ ਨਹੀਂ ਚੱਲ ਸਕਦਾ। ਗੁਰਬਾਣੀ ਵਿੱਚ ਜੋ ਲਿਖਿਆ ਉਹਦੇ ਅਨੁਸਾਰ ਇਹ ਤੰਤ ਮੰਤ ਪਾਖੰਡ ਨਾ ਜਾਣਾ, RAM ਹਿਰਦੈ ਮਨ ਮਾਨਿਆ। ਗੁਰਬਾਣੀ ਵਿੱਚ ਇਹ ਵੀ ਸਪਸ਼ਟ ਕੀਤਾ ਕਿ ਸਤ ਸੰਤੋਖ ਦਇਆ ਧਰਮ ਸੁੱਚ ਸੰਤਨ ਤੇ ਇਹ ਮਤ ਪਾਈ। ਸਾਧੂ ਸੰਤਾਂ ਮਹਾਤਮਾ ਤੋਂ ਇਹ ਮਤ ਪਾਈ ਹੈ। ਇਹ ਪੰਜ ਚੀਜ਼ਾਂ ਧਾਰਨ ਕੀਤੀਆਂ ਨੇ। ਕਹੋ ਨਾਨਕ ਜਿਨ ਮਨੋ ਪਛਾਨਿਆ, ਤਿਨ ਕੋ ਸਗਲੀ ਸੋਝ ਪਈ। ਇਹ ਬੇਨਤੀਆਂ ਆਪ ਜੀ ਨੂੰ ਇਸ ਕਰਕੇ ਕਰ ਰਿਹਾ, ਅੱਜ ਦੇ ਇਸ ਵਿਗਿਆਨਕ ਯੁੱਗ ਵਿੱਚ ਆਪਾਂ ਅਜੇ ਵੀ ਬਹੁਤ ਜ਼ਿਆਦਾ ਭਰਮਾਂ ਵਹਿਮਾਂ ਵਿੱਚ ਫਸੇ ਹੋਏ ਹਾਂ। ਉਹਨਾਂ ਭਰਮਾਂ ਵਹਿਮਾਂ ਤੋਂ ਨਿਕਲੋ, ਜਾਦੂ ਮੰਤਰਾਂ ਦੇ ਟੂਣੇ ਟੱਪਣਾਂ ਦੇ ਡਰ ਲਾਹੋ, ਪਰ ਚੰਗੇ ਕਰਮ ਜ਼ਰੂਰ ਕਰੋ। ਸਭ ਤੋਂ ਪਹਿਲੀ ਗੱਲ, ਤੁਹਾਡੇ ਤੇ ਕੋਈ ਟੂਣਾ ਟੱਪਣ ਕਿਸੇ ਦਾ ਨਹੀਂ ਚੱਲ ਸਕਦਾ। ਜੇ ਕੋਈ ਚਲਾਉਣ ਜੋਗਾ ਹੈਗਾ, ਜੇ ਤੁਹਾਨੂੰ ਜਾਪਦਾ ਕਿ ਮੇਰੇ ਤੇ ਕਿਸੇ ਨੇ ਕਰ ਦਿੱਤਾ, ਤੇ ਜਿਹਨੇ ਤੁਹਾਡੇ ਤੇ ਕੀਤਾ ਉਹਨੂੰ ਆਖੋ ਵੀ ਤੂੰ ਉਹਦੇ ਤੋਂ 10 ਲਏ ਸੀ ਤੇ ਮੇਰੇ ਤੋਂ 20 ਲੈ ਕੇ ਤੂੰ ਉਹਦੇ ਤੇ ਕਰ ਦੇ ਬਈ, ਲੱਗ ਪਤਾ ਜਾਂਦਾ ਕੀ ਬਣਦਾ। ਜੇ ਇਹ ਕੁਝ ਨਹੀਂ ਹੁੰਦਾ ਫਿਰ ਇਹਦਾ ਭਾਵ ਹੈ ਕਿ ਇਹ ਗੱਲਾਂ ਦੇ ਵਿੱਚ ਕੋਈ ਬਹੁਤਾ ਤੱਤ ਨਹੀਂ ਹੈਗਾ। ਦੂਸਰੀ ਗੱਲ, ਕੋਈ ਬਾਹਰਲੀ ਸ਼ੈ ਦੀ ਛਾਇਆ, ਕੋਈ ਭੂਤ ਪ੍ਰੇਤ ਚੰਬੜ ਗਏ, ਇਹੋ ਜਿਹੀਆਂ ਚੀਜ਼ਾਂ ਵੀ ਆਮ ਤੌਰ ਤੇ ਨਹੀਂ ਹੁੰਦੀਆਂ, ਕਿਉਂਕਿ ਇੱਕ ਮਾਨਸਿਕ ਰੋਗ ਨੇ, ਇੱਕ ਸਰੀਰਕ ਰੋਗ ਨੇ, ਇੱਕ ਮਾਨਸਿਕ ਰੋਗ ਨੇ। ਜਦੋਂ ਸਾਨੂੰ ਮਾਨਸਿਕ ਰੋਗ ਹੋ ਜਾਂਦਾ, ਉਹਦੇ ਪਿੱਛੇ ਕਾਰਨ ਕੋਈ ਵੀ ਹੋ ਸਕਦਾ। ਉਦੋਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਮਨੁੱਖ ਕਰਨ ਲੱਗ ਪੈਂਦਾ ਜਿਹਦਾ ਅਰਥ ਅਸੀਂ ਇਹ ਕੱਢ ਲੈਂਦੇ ਹਾਂ ਕਿ ਇਹਨੂੰ ਕੁਛ ਚੰਬੜ ਗਿਆ। ਇੱਕ ਬੀਬੀ ਸੀ, ਮੈਂ ਚੰਗੀ ਤਰ੍ਹਾਂ ਉਹਨਾਂ ਦਾ ਨਾਂ ਵੀ ਜਾਣਨਾ, ਸਾਰੇ ਪਰਿਵਾਰ ਨੂੰ ਜਾਣਨਾ। ਉਹਨੂੰ ਇੱਕ ਸੰਤ ਜੀ ਸਨ, ਉਹਨਾਂ ਨੇ ਤੱਤੇ ਚਿਮਟੇ ਕਰ ਕਰਕੇ ਲਾ ਕੇ ਉਹਦਾ ਲੱਕ ਸਾੜ ਦਿੱਤਾ। ਉਹਦੇ ਭੂਤ ਫੇਰ ਨਹੀਂ ਨਿਕਲੇ, ਜੇ ਹੁੰਦੇ ਤੇ ਤਾਂ ਹੀ ਨਿਕਲਣੇ ਸੀ ਨਾ। ਸਤਿਗੁਰੂ ਜਗਜੀਤ ਸਿੰਘ ਜੀ ਨੇ ਬਚਨ ਆਪ ਸੁਣਾਇਆ, ਫਿਰ ਸਤਿਗੁਰੂ ਜੀ ਨੇ ਉਹਨੂੰ ਲਿਜਾ ਕੇ ਡਾਕਟਰ ਕਟਾਣੀ ਵਾਲੇ ਡਾਕਟਰ ਹਰਦਾਸ ਮੱਲ ਜੀ ਤੋਂ ਦਵਾਈ ਦਵਾਈ, ਉਹਦੇ ਨਾਲ ਭੂਤ ਪ੍ਰੇਤ ਸਭ ਠੀਕ ਹੋ ਗਏ, ਯਾਨੀ ਕਿ ਮਾਨਸਿਕ ਰੋਗ ਠੀਕ ਹੋ ਗਏ। ਸੋ ਇਸ ਕਰਕੇ ਇਹਨਾਂ ਭਰਮਾਂ ਵਹਿਮਾਂ ਚੋਂ ਨਿਕਲੋ। ਇਹ ਨਹੀਂ ਕਿ ਇਹ ਚੀਜ਼ਾਂ ਪੂਰਨ ਰੂਪ ਵਿੱਚ ਹੀ ਨਹੀਂ ਹੈਗੀਆਂ, ਕਿਤੇ ਨਾ ਕਿਤੇ ਕੋਈ ਚੀਜ਼ ਹੋ ਸਕਦੀ ਹੈ, ਪਰ ਆਮ ਤੌਰ ਤੇ ਆਪਾਂ ਮਾਨਸਿਕ ਰੋਗਾਂ ਨੂੰ ਭੂਤ ਪ੍ਰੇਤ ਚੰਬੜੇ ਕਹਿ ਲੈਂਦੇ ਹਾਂ ਅਤੇ ਸਾਨੂੰ ਕੋਈ ਕਿਸੇ ਵੀ ਕਾਰਨ ਰੋਗ ਹੋ ਗਿਆ ਜਾਂ ਵਿਹਾਰ 'ਚ ਘਾਟਾ ਪੈ ਗਿਆ ਜਾਂ ਪਰਿਵਾਰ 'ਚ ਕੋਈ ਬਿਮਾਰੀ ਆ ਗਈ, ਉਹਨੂੰ ਆਪਾਂ ਕਹਿ ਲੈਂਦੇ ਹਾਂ ਕਿ ਜੀ ਸਾਨੂੰ ਕਿਸੇ ਨੇ ਟੂਣਾ ਕਰ ਦਿੱਤਾ ਹੈ, ਜਾਦੂ ਕਰ ਦਿੱਤਾ, ਗੁਆਂਢੀ ਨੇ ਕਰ ਦਿੱਤਾ, ਸਾਂਢੂ ਨੇ ਕਰਤਾ, ਸਾਲੇ ਨੇ ਕਰਤਾ, ਕਦੀ ਕਿਸੇ ਦਾ ਕੋਈ ਨਾ ਕੋਈ ਨਾਂ ਲਈ ਜਾਂਦੇ। ਸੋ ਇਹਨਾਂ ਭਰਮਾਂ ਵਹਿਮਾਂ ਚੋਂ ਨਿਕਲੋ। ਸਤਿਗੁਰੂ ਨਾਨਕ ਦੇਵ ਦਾ ਦਿੱਤਾ ਗੁਰਮੰਤਰ, ਜਿਹੜਾ ਸਤਿਗੁਰੂ ਰਾਮ ਸਿੰਘ ਨੇ ਕਿਰਪਾ ਕੀਤੀ, ਉਹ ਗੁਰਮੰਤਰ ਦਾ ਜਾਪ ਕਰੋ, ਬਾਣੀ ਪੜ੍ਹੋ, ਕੋਈ ਟੂਣਾ ਜਾਦੂ ਤੁਹਾਡੇ ਤੇ ਨਹੀਂ ਚੱਲ ਸਕਦਾ।